ਕਮਿਸ਼ਨ ਦੇ ਨਾਲ ਇੰਡੀਆ ਗਠਜੋੜ ਦੇ ਵਫਦ ਦੇ ਵੱਲੋਂ ਮੀਟਿੰਗ ਕੀਤੀ ਜਾਏਗੀ, ਗੱਲਬਾਤ ਕੀਤੀ ਜਾਏਗੀ। ਦੱਸ ਦਈਏ ਕਿ ਅੱਜ ਸ਼ਾਮ 4:30 ਵਜੇ ਚੋਣ ਕਮਿਸ਼ਨ ਦੇ ਨਾਲ ਵਫਦ ਦੇ ਵੱਲੋਂ ਮੁਲਾਕਾਤ ਕੀਤੀ ਜਾਏਗੀ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਐਗਜ਼ਿਟ ਪੋਲਸ ਲਗਾਤਾਰ ਬੀਜੇਪੀ ਦੀ ਸਰਕਾਰ ਬਣਦੀ ਹੋਈ ਦਿਖਾ ਰਹੇ ਨੇ, ਉੱਥੇ ਹੀ ਜੇਕਰ ਇੰਡੀਆ ਗਠਜੋੜ ਦੇ ਆਗੂਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਸ ਵਾਰ ਦੇਸ਼ ਦੇ ਵਿੱਚ ਇੰਡੀਆ ਗਠਜੋੜ ਦੀ ਸਰਕਾਰ ਆ ਜਿਹੜੀ ਉਹ ਬਣੇਗੀ। ਤਾਂ ਦੱਸ ਦਈਏ ਕਿ ਇਸੇ ਵਿਚਕਾਰ ਚੋਣਾਂ ਦੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ, ਜੋ VOTING ਪ੍ਰਕਿਰਿਆ ਪੂਰੀ ਹੋਈ ਆ, ਉਸ ਤੋਂ ਬਾਅਦ ਹੁਣ ਇਲੈਕਸ਼ਨ ਕਮਿਸ਼ਨ ਦੇ ਨਾਲ ਇੰਡੀਆ ਗਠਜੋੜ ਦੇ ਇੱਕ ਵਫਦ ਦੇ ਵੱਲੋਂ ਮੀਟਿੰਗ ਹੈ ਜਿਹੜੀ ਉਹ ਕੀਤੀ ਜਾਏਗੀ, ਮੁਲਾਕਾਤ ਕੀਤੀ ਜਾਏਗੀ। ਦੱਸ ਦਈਏ ਕਿ ਨਤੀਜਿਆਂ ਦੇ ਐਲਾਨ ਤੋਂ ਪਹਿਲਾਂ ਕਾਂਗਰਸ ਦੇ ਵੱਲੋਂ ਮੰਥਨ ਹੈ ਜਿਹੜਾ ਉਹ ਕੀਤਾ ਜਾ ਰਿਹਾ। ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਵੱਲੋਂ ਵੀ ਉਮੀਦਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਿਆ। ਤੇ ਇੱਥੇ ਇੱਕ ਅਹਿਮ ਗੱਲ ਇਹ ਵੀ ਦੱਸ ਦਈਏ ਕਿ ਰਾਹੁਲ ਗਾਂਧੀ ਦੇ ਵੱਲੋਂ ਵੀ ਇੱਕ ਵੱਡਾ ਦਾਅਵਾ ਕੀਤਾ ਗਿਆ। ਉਹਨਾਂ ਕਿਹਾ ਕਿ 295 ਸੀਟਾਂ ਇੰਡੀਆ ਗਠਜੋੜ ਦੇ ਵੱਲੋਂ ਜਿੱਤੀਆਂ ਜਾਣਗੀਆਂ, ਯਾਨੀ ਕਿ ਇੰਡੀਆ ਗਠਜੋੜ ਨੂੰ 295 ਸੀਟਾਂ ਮਿਲਣਗੀਆਂ। ਉੱਥੇ ਹੀ ਜੇਕਰ ਵਫਦ ਦੀ ਗੱਲ ਕਰੀਏ ਤਾਂ ਅੱਜ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕਰ ਵਫਦ ਦੇ ਵੱਲੋਂ ਕਈ ਮੰਗਾਂ ਜਿਹੜੀਆਂ ਉਹ ਰੱਖੀਆਂ ਜਾਣਗੀਆਂ। ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਮਿਲ ਰਹੀ ਹੈ ਕਿ ਐਸਸੀ ਦੀਆਂ ਹਦਾਇਤਾਂ ਦੇ ਮੁਤਾਬਕ ਵੀਵੀਪੈਟ ਦੇ ਨਾਲ ਪਰਚੀ ਮਿਲਾਉਣ ਦੀ ਮੰਗ ਹੈ ਜਿਹੜੀ ਉਹ ਵਫਦ ਦੇ ਵੱਲੋਂ ਰੱਖੀ ਜਾ ਸਕਦੀ ਆ, ਸੁਪਰੀਮ ਕੋਰਟ ਦੀਆਂ ਜੋ ਹਦਾਇਤਾਂ ਸਨ ਉਸ ਦੇ ਅਨੁਸਾਰ। ਉੱਥੇ ਹੀ ਪੋਸਟਲ ਬੈਲਟ ਦੀ ਜਿਹੜੀ ਕਾਊਂਟਿੰਗ ਆ ਉਹ ਵੀ ਪਹਿਲਾਂ ਕਰਨ ਦੀ ਮੰਗ ਰੱਖੀ ਜਾ ਸਕਦੀ ਆ। ਉੱਥੇ ਹੀ ਹਰ ਇੱਕ ਰਾਊਂਡ ਤੋਂ ਬਾਅਦ ਉਮੀਦਵਾਰਾਂ ਨੂੰ ਜਾਂ ਜਿਹੜੇ ਪਾਰਟੀ ਦੇ ਵਰਕਰ ਹੋਣਗੇ ਉਹਨਾਂ ਨੂੰ ਜਾਣਕਾਰੀ ਦੇਣ ਦੀ ਮੰਗ ਆ ਜਿਹੜੀ ਉਹ ਰੱਖੀ ਜਾ ਸਕਦੀ। ਦੱਸ ਦਈਏ ਕਿ 4 ਜੂਨ ਨੂੰ ਦੇਸ਼ ਭਰ ਦੇ ਨਤੀਜੇ ਆ ਜਿਹੜੇ ਉਹ ਐਲਾਨੇ ਜਾਣਗੇ। ਲੋਕ ਸਭਾ ਚੋਣਾਂ ਨੂੰ ਜੋ VOTING ਪ੍ਰਕਿਰਿਆ ਉਹ ਬੀਤੇ ਦਿਨ ਹੀ ਕੰਪਲੀਟ ਹੋਈ ਹੈ ਤੇ ਉਸ ਤੋਂ ਬਾਅਦ ਹੁਣ 4 ਜੂਨ ਨੂੰ ਨਤੀਜੇ ਆ ਜਿਹੜੇ ਉਹ ਐਲਾਨੇ ਜਾਣੇ ਆ ਤੇ ਇਸ ਤੋਂ ਪਹਿਲਾਂ ਇੰਡੀਆ ਗਠਜੋੜ ਦੇ ਵੱਲੋਂ ਮੁਲਾਕਾਤ ਆ ਜਿਹੜੀ ਉਹ ਕੀਤੀ ਜਾਏਗੀ ਇਲੈਕਸ਼ਨ ਕਮਿਸ਼ਨ ਦੇ ਨਾਲ। ਤਾਂ ਇਲੈਕਸ਼ਨ ਕਮਿਸ਼ਨ ਦੇ ਨਾਲ ਇੰਡੀਆ ਗਠਜੋੜ ਦਾ ਵਫਦ ਮੁਲਾਕਾਤ ਕਰੇਗਾ ਤੇ ਕਈ ਮੰਗਾਂ ਜਿਹੜੀਆਂ ਉਹ ਰੱਖੀਆਂ ਜਾਣਗੀਆਂ। ਦੱਸ ਦਈਏ ਕਿ ਰਾਹੁਲ ਗਾਂਧੀ ਦੇ ਵੱਲੋਂ ਵੀ ਦਾਅਵਾ ਕਰ ਦਿੱਤਾ ਗਿਆ ਕਿ 295 ਸੀਟਾਂ ਇੰਡੀਆ ਗਠਜੋੜ ਜਿੱਤੇਗਾ। ਦੱਸ ਦਈਏ ਕਿ ਨਤੀਜਿਆਂ ਤੋਂ ਪਹਿਲਾਂ ਕਾਂਗਰਸ ਦੇ ਵੱਲੋਂ ਮੰਥਨ ਵੀ ਕੀਤਾ ਜਾ ਰਿਹਾ। ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਲ ਮੁਲਾਕਾਤ ਵੀ ਕੀਤੀ ਗਿਆ। ਬੀਤੇ ਦਿਨ ਵੀ ਇੱਕ ਮੀਟਿੰਗ ਇੰਡੀਆ ਗਠਜੋੜ ਦੀ ਹੋਈ ਸੀ ਤੇ ਹੁਣ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਨਾਲ ਇੰਡੀਆ ਗਠਜੋੜ ਦੇ ਵਫਦ ਦੇ ਵੱਲੋਂ ਮੀਟਿੰਗ ਹੈ ਜਿਹੜੀ ਉਹ ਕੀਤੀ ਜਾਏਗੀ। ਕਮਿਸ਼ਨ ਦੇ ਨਾਲ ਇੰਡੀਆ ਗਠਜੋੜ ਦੇ ਵਫਦ ਦੇ ਵੱਲੋਂ ਮੀਟਿੰਗ ਕੀਤੀ ਜਾਏਗੀ, ਗੱਲਬਾਤ ਕੀਤੀ ਜਾਏਗੀ। ਦੱਸ ਦਈਏ ਕਿ ਅੱਜ ਸ਼ਾਮ 4:30 ਵਜੇ ਚੋਣ ਕਮਿਸ਼ਨ ਦੇ ਨਾਲ ਵਫਦ ਦੇ ਵੱਲੋਂ ਮੁਲਾਕਾਤ ਕੀਤੀ ਜਾਏਗੀ। ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਇੱਕ ਪਾਸੇ ਐਗਜ਼ਿਟ ਪੋਲਸ ਲਗਾਤਾਰ ਬੀਜੇਪੀ ਦੀ ਸਰਕਾਰ ਬਣਦੀ ਹੋਈ ਦਿਖਾ ਰਹੇ ਨੇ। ਉੱਥੇ ਹੀ ਜੇਕਰ ਇੰਡੀਆ ਗਠਜੋੜ ਦੇ ਆਗੂਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਸ ਵਾਰ ਦੇਸ਼ ਦੇ ਵਿੱਚ ਇੰਡੀਆ ਗਠਜੋੜ ਦੀ ਸਰਕਾਰ ਆ ਜਿਹੜੀ ਉਹ ਬਣੇਗੀ। ਤਾਂ ਦੱਸ ਦਈਏ ਕਿ ਇਸੇ ਵਿਚਕਾਰ ਚੋਣਾਂ ਦੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ, ਜੋ VOTING ਪ੍ਰਕਿਰਿਆ ਪੂਰੀ ਹੋਈ ਆ, ਉਸ ਤੋਂ ਬਾਅਦ ਹੁਣ election ਕਮਿਸ਼ਨ ਦੇ ਨਾਲ ਇੰਡੀਆ ਗਠਜੋੜ ਦੇ ਇੱਕ ਵਫਦ ਦੇ ਵੱਲੋਂ ਮੀਟਿੰਗ ਹੈ ਜਿਹੜੀ ਉਹ ਕੀਤੀ ਜਾਏਗੀ, ਮੁਲਾਕਾਤ ਕੀਤੀ ਜਾਏਗੀ। ਦੱਸ ਦਈਏ ਕਿ ਨਤੀਜਿਆਂ ਦੇ ਐਲਾਨ ਤੋਂ ਪਹਿਲਾਂ ਕਾਂਗਰਸ ਦੇ ਵੱਲੋਂ ਮੰਥਨ ਹੈ ਜਿਹੜਾ ਉਹ ਕੀਤਾ ਜਾ ਰਿਹਾ। ਕਾਂਗਰਸ ਦੇ ਪ੍ਰਧਾਨ ਮੱਲਿਕ ਅਰਜੁਨ ਖੜਗੇ ਦੇ ਵੱਲੋਂ ਵੀ ਉਮੀਦਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ। ਤੇ ਇੱਥੇ ਇੱਕ ਅਹਿਮ ਗੱਲ ਇਹ ਵੀ ਦੱਸ ਦਈਏ ਕਿ ਰਾਹੁਲ ਗਾਂਧੀ ਦੇ ਵੱਲੋਂ ਵੀ ਇੱਕ ਵੱਡਾ ਦਾਅਵਾ ਕੀਤਾ ਗਿਆ। ਉਹਨਾਂ ਕਿਹਾ ਕਿ 295 ਸੀਟਾਂ ਇੰਡੀਆ ਗਠਜੋੜ ਦੇ ਵੱਲੋਂ ਜਿੱਤੀਆਂ ਜਾਣਗੀਆਂ, ਯਾਨੀ ਕਿ ਇੰਡੀਆ ਗਠਜੋੜ ਨੂੰ 295 ਸੀਟਾਂ ਮਿਲਣਗੀਆਂ। ਉੱਥੇ ਹੀ ਜੇਕਰ ਵਫਦ ਦੀ ਗੱਲ ਕਰੀਏ ਤਾਂ ਅੱਜ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕਰ ਵਫਦ ਦੇ ਵੱਲੋਂ ਕਈ ਮੰਗਾਂ ਜਿਹੜੀਆਂ ਉਹ ਰੱਖੀਆਂ ਜਾਣਗੀਆਂ। ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਮਿਲ ਰਹੀ ਹੈ ਕਿ ਐਸਸੀ ਦੀਆਂ ਹਦਾਇਤਾਂ ਦੇ ਮੁਤਾਬਕ ਵੀਵੀਪੈਟ ਦੇ ਨਾਲ ਪਰਚੀ ਮਿਲਾਉਣ ਦੀ ਮੰਗ ਹੈ ਜਿਹੜੀ ਉਹ ਵਫਦ ਦੇ ਵੱਲੋਂ ਰੱਖੀ ਜਾ ਸਕਦੀ ਆ, ਸੁਪਰੀਮ ਕੋਰਟ ਦੀਆਂ ਜੋ ਹਦਾਇਤਾਂ ਸਨ ਉਸ ਦੇ ਅਨੁਸਾਰ। ਉੱਥੇ ਹੀ ਪੋਸਟਲ ਬੈਲਟ ਦੀ ਜਿਹੜੀ ਕਾਊਂਟਿੰਗ ਆ ਉਹ ਵੀ ਪਹਿਲਾਂ ਕਰਨ ਦੀ ਮੰਗ ਰੱਖੀ ਜਾ ਸਕਦੀ ਆ। ਉੱਥੇ ਹੀ ਹਰ ਇੱਕ ਰਾਊਂਡ ਤੋਂ ਬਾਅਦ ਉਮੀਦਵਾਰਾਂ ਨੂੰ ਜਾਂ ਜਿਹੜੇ ਪਾਰਟੀ ਦੇ ਵਰਕਰ ਹੋਣਗੇ ਉਹਨਾਂ ਨੂੰ ਜਾਣਕਾਰੀ ਦੇਣ ਦੀ ਮੰਗ ਆ ਜਿਹੜੀ ਉਹ ਰੱਖੀ ਜਾ ਸਕਦੀ। ਦੱਸ ਦਈਏ ਕਿ 4 ਜੂਨ ਨੂੰ ਦੇਸ਼ ਭਰ ਦੇ ਨਤੀਜੇ ਆ ਜਿਹੜੇ ਉਹ ਐਲਾਨੇ ਜਾਣਗੇ। ਲੋਕ ਸਭਾ ਚੋਣਾਂ ਨੂੰ ਜੋ VOTING ਪ੍ਰਕਿਰਿਆ ਉਹ ਬੀਤੇ ਦਿਨ ਹੀ ਕੰਪਲੀਟ ਹੋਈ ਹੈ ਤੇ ਉਸ ਤੋਂ ਬਾਅਦ ਹੁਣ 4 ਜੂਨ ਨੂੰ ਨਤੀਜੇ ਆ ਜਿਹੜੇ ਉਹ ਐਲਾਨੇ ਜਾਣੇ ਆ ਤੇ ਇਸ ਤੋਂ ਪਹਿਲਾਂ ਇੰਡੀਆ ਗਠਜੋੜ ਦੇ ਵੱਲੋਂ ਮੁਲਾਕਾਤ ਆ ਜਿਹੜੀ ਉਹ ਕੀਤੀ ਜਾਏਗੀ election ਕਮਿਸ਼ਨ ਦੇ ਨਾਲ। ਤਾਂ election ਕਮਿਸ਼ਨ ਦੇ ਨਾਲ ਇੰਡੀਆ ਗਠਜੋੜ ਦਾ ਵਫਦ ਮੁਲਾਕਾਤ ਕਰੇਗਾ ਤੇ ਕਈ ਮੰਗਾਂ ਜਿਹੜੀਆਂ ਉਹ ਰੱਖੀਆਂ ਜਾਣਗੀਆਂ। ਦੱਸ ਦਈਏ ਕਿ ਰਾਹੁਲ ਗਾਂਧੀ ਦੇ ਵੱਲੋਂ ਵੀ ਦਾਅਵਾ ਕਰ ਦਿੱਤਾ ਗਿਆ ਕਿ 295 ਸੀਟਾਂ ਇੰਡੀਆ ਗਠਜੋੜ ਜਿੱਤੇਗਾ। ਦੱਸ ਦਈਏ ਕਿ ਨਤੀਜਿਆਂ ਤੋਂ ਪਹਿਲਾਂ ਕਾਂਗਰਸ ਦੇ ਵੱਲੋਂ ਮੰਥਨ ਵੀ ਕੀਤਾ ਜਾ ਰਿਹਾ। ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਲ ਮੁਲਾਕਾਤ ਵੀ ਕੀਤੀ ਗਈ। ਬੀਤੇ ਦਿਨ ਵੀ ਇੱਕ ਮੀਟਿੰਗ ਇੰਡੀਆ ਗਠਜੋੜ ਦੀ ਹੋਈ ਸੀ ਤੇ ਹੁਣ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ election ਕਮਿਸ਼ਨ ਦੇ ਨਾਲ ਇੰਡੀਆ ਗਠਜੋੜ ਦੇ ਵਫਦ ਦੇ ਵੱਲੋਂ ਮੀਟਿੰਗ ਹੈ ਜਿਹੜੀ ਉਹ ਕੀਤੀ ਜਾਏਗੀ।